ਕਾਲੇਕਾ ਸਾਹਿਬ ਕੋਲ ਗੱਡੀ ਹਾਈਬ੍ਰਿਡ ਹੈ ਨਾ, ਮੈਨੂੰ ਪਲੱਗ ਇਨ ਹਾਈਬ੍ਰਿਡ ਇਹ ਵੀ ਕਈ ਤਰ੍ਹਾਂ ਦੀਆਂ ਆ ਗਈਆਂ ਨੇ।
ਇਹ ਪਲੱਗ ਇਨ ਹਾਈਬ੍ਰਿਡ। ਹਾਂ,
ਵੈਸੇ ਤਾਂ ਜਿਵੇਂ ਇਹਨਾਂ ਦੀ ਗੱਡੀ ਦਾ ਸਿਸਟਮ ਹੈ, ਬਾਹਰ ਦੇਖਣ ਦੀ ਵੀ ਲੋੜ ਨਹੀਂ, ਲੰਮਾ ਪੈ ਕੇ ਬੰਦਾ ਚਲਾ ਸਕਦਾ ਇੱਥੇ ਦੇ, ਇਦਾਂ ਦੇ ਕੈਮਰੇ ਨੇ ਇਹਨਾਂ ਦੇ। ਤੇ ਕਾਲਕਾ ਸਾਹਿਬ ਮੈਨੂੰ ਜਾਣਕਾਰੀ ਦੇ ਰਹੇ ਸੀ ਹਾਈਬ੍ਰਿਡ ਗੱਡੀ ਦੀ ਕਿ ਕਿੱਦਾਂ ਕਿੱਦਾਂ ਫੰਕਸ਼ਨਿੰਗ ਇਹਦੇ ਕੰਮ ਕਰਦੇ ਨੇ, ਕਿਉਂਕਿ ਕੁਝ ਚੀਜ਼ਾਂ ਨਵੀਆਂ ਹੁੰਦੀਆਂ ਨੇ। ਮੈਂ ਭਾਵੇਂ ਜਿੰਨੀ ਮਰਜ਼ੀ ਗੱਡੀਆਂ ਚਲਾਈਆਂ ਹੋਣ, ਬਟ ਇਹ ਜੋ ਇਹਨਾਂ ਗੱਲਾਂ ਮੈਨੂੰ ਦੱਸੀਆਂ ਉਹ ਬਿਲਕੁਲ ਮੇਰੇ ਵਾਸਤੇ ਨਿਊ ਨੇ। ਮੈਂ ਉਹੀ ਚਾਹੁੰਦਾ ਕਿ ਸਾਰਿਆਂ ਤੱਕ ਇਦਾਂ ਦੀ ਜਾਣਕਾਰੀ ਜਾਏ, ਬਹੁਤ ਲੋਕਾਂ ਵਾਸਤੇ ਨਿਊ ਹੀ ਹੁੰਦਾ ਹੁੰਦਾ। ਤੇ ਕਾਲਕਾ ਸਾਹਿਬ ਮਾੜਾ ਜਿਹਾ ਦੱਸੋਗੇ ਹੁਣ ਕਿ ਕਿੱਦਾਂ ਕਿੱਦਾਂ?
ਇਹ ਹੈਗੀ ਵੀਰੇ ਪਲੱਗ ਇਨ ਹਾਈਬ੍ਰਿਡ ਗੱਡੀ, ਰਾਈਟ?
ਓਕੇ।
ਪਲੱਗ ਇਨ ਹਾਈਬ੍ਰਿਡ ਦਾ ਮਤਲਬ ਇਹ ਹੁੰਦਾ ਵੀ ਇਹਨੂੰ ਆਪਾਂ ਘਰੇ ਟੈਸਲਾ ਵਾਂਗੂ ਚਾਰਜ ਵੀ ਕਰ ਲੈਂਦੇ ਆ।
ਹਾਂ ਹਾਂ।
ਇੱਕ ਵਾਰੀ ਤੇ ਫੁੱਲ ਚਾਰਜ ਕਰਕੇ 70 ਕਿਲੋਮੀਟਰ ਇਹ ਚੱਲ ਜਾਂਦੀ ਹੈ।
ਓਕੇ।
ਤੇ ਜੇ ਆਪਾਂ ਨੇ ਜਿਵੇਂ ਹੁਣ ਮੰਨ ਲਓ ਆ ਬਟਨ ਹੈ, ਇਹਨੂੰ ਚਾਰਜ ਲਾਤਾ, ਚਾਰਜਿੰਗ ਆ ਗਈ, ਰਾਈਟ?
ਹੂੰ ਹੂੰ। ਓਕੇ। ਹਾਂਜੀ।
ਤਾਂ ਇਹ ਗੱਡੀ ਚਾਰਜ ਹੋਣ ਲੱਗ ਗਈ, 70 ਕਿਲੋਮੀਟਰ ਤੱਕ ਫੁੱਲ ਚਾਰਜ ਹੋ ਗਈ।
ਓਕੇ। ਹਾਂਜੀ।
ਜਦੋਂ ਆਪਾਂ ਨੇ ਗੱਡੀ ਨੂੰ ਇਹਨੂੰ ਆਫ ਕਰ ਦੇਣਾ ਤਾਂ ਇਹਨੇ ਈਵੀ ਤੇ ਹੋ ਜਾਣਾ। ਜੇ ਆਪਾਂ ਨੇ ਜਾਣੀ ਕਿ ਇਹਨੂੰ ਚਾਰਜ ਕਰਨਾ ਹੈ ਤਾਂ ਚਾਰਜ ਵੀ ਕਰ ਸਕਦੇ ਹਾਂ ਆਪਾਂ, ਜੇ ਇਕੱਲਾ ਇਲੈਕਟ੍ਰੀਕਲ ਕਰਨੀ ਹੈ ਇਹਨੂੰ ਇਲੈਕਟ੍ਰੀਕਲ ਵੀ, ਜਾਣੀ ਕਿ ਦੋਨੇ ਸਾਈਡ ਹੈ ਇਹ।
ਠੀਕ ਹੈ। ਓਕੇ।
ਨਾਰਮਲ ਹਾਈਬ੍ਰਿਡ ਹੁੰਦੀ ਜਿਹੜੀ 40 ਦੀ ਸਪੀਡ ਤੋਂ ਬਾਅਦ ਜਾ ਕੇ ਇੰਜਨ ਤੇ ਆਪੇ ਹੋ ਜਾਂਦੀ ਹੈਗੀ ਹੈ, ਤੇ ਨੀਚੇ ਜਾਣੀ ਕਿ ਉਹ ਹਾਈਬ੍ਰਿਡ ਰਹਿੰਦੀ ਹੈ।
ਹੂੰ ਹੂੰ। ਓਕੇ।
ਇਹਨੂੰ ਜੇ ਇਹਨੇ ਚੱਲਣਾ ਹਾਈਬ੍ਰਿਡ ਤਾਂ ਇਹਨੇ ਫੁੱਲ ਹੀ ਚੱਲਣਾ ਈਵੀ ਦੇ ਉੱਤੇ, 70 ਕਿਲੋਮੀਟਰ ਇਹਨੇ ਈਵੀ ਤੇ ਹੀ ਰਹਿਣਾ।
ਹੂੰ ਹੂੰ।
ਤੇ ਜੇ ਇਹਨੂੰ ਚਾਰਜ ਲਾਉਣਾ ਤਾਂ ਫਿਰ ਇਹਨੇ ਇੰਜਨ ਤੇ ਚੱਲਣਾ।
ਓਕੇ।
ਜਿਵੇਂ ਹੁਣ ਇਹ ਈਵੀ ਤੇ ਹੈ ਤਾਂ ਹੁਣ ਇਹਨੇ ਈਵੀ ਤੇ ਚੱਲਣਾ, 13 ਕਿਲੋਮੀਟਰ ਰਹਿ ਗਈ ਗੱਡੀ, ਇਹਨੇ ਈਵੀ ਤੇ ਚੱਲਣਾ ਹੈਗਾ, ਰਾਈਟ?
ਹਾਂਜੀ। ਓਕੇ।
ਜਿਵੇਂ ਹੁਣ ਲੋਕਲ ਹੈ, ਮੈਂ ਇਹਨੂੰ ਈਵੀ ਤੇ ਰੱਖਦਾ, ਰਾਈਟ?
ਹਾਂਜੀ।
ਜਦੋਂ ਹੁਣ ਇਹਨੇ ਹਾਈਵੇ ਤੇ ਚੜ੍ਹ ਜਾਣਾ, ਇਹਨੂੰ ਮੈਂ ਬਟਨ ਲਾਉਣਾ, ਇਹਨੇ ਚਾਰਜ ਜਾਣੀ ਕਿ ਚਾਰਜ ਹੋ ਜਾਣਾ, ਚਾਰਜ ਹੋਣ ਲੱਗ ਜਾਂਦੀ ਵੀ।
ਹਾਂ ਹਾਂ।
ਜਾਣੀ ਕਿ ਜਦੋਂ ਮੈਂ ਲੋਕਲ ਚਲਾਉਣਾ ਤਾਂ ਮੈਂ ਹਾਈਬ੍ਰਿਡ ਚਲਾਉਣਾ, ਉਹਨੂੰ ਉੱਤੇ ਈਵੀ ਤੇ ਚਲਾਉਣਾ।
ਓਕੇ।
ਤੇ ਜਦੋਂ ਮੰਨ ਲਓ ਹਾਈਵੇ ਤੇ ਹੋ ਗਈ, ਨਾਲੇ ਜਿਵੇਂ ਹੁਣ ਮੰਨ ਲਓ ਹਾਈਵੇ ਤੇ ਵਗ ਗਏ, ਇਹਨੇ ਮਾਈਲੇਜ ਵੀ ਵੱਧ ਦੇਣੀ ਹੈ ਔਰ ਜਾਣੀ ਕਿ 100 ਤੋਂ ਉੱਪਰ ਚੱਲਣੀ ਹੈ, ਤਾਂ ਚਾਰਜ ਵੀ ਸੌਖੀ ਹੋਈ ਜਾਣੀ।
ਠੀਕ ਹੈ। ਹਾਂ, ਲੋਕਲ 'ਚ ਹੀ ਤੇਲ ਜ਼ਿਆਦਾ ਖਾਂਦੀਆਂ ਨੇ ਗੱਡੀਆਂ, ਤੇ ਤੁਸੀਂ ਲੋਕਲ 'ਚ ਬੈਟਰੀ ਤੇ ਕਰਦੇ ਹੋ।
ਲੋਕਲ 'ਚ ਇਹ ਉਹ ਤੇ ਰਹਿੰਦੀ, ਜਿਵੇਂ ਹੁਣ ਇਹ ਆ ਹੁਣ ਚਾਰਜ ਹੋਣ ਲੱਗ ਗਈ।
ਓਕੇ। ਯਾਨੀ ਕਿ ਸੈਲਫ ਚਾਰਜਿੰਗ ਵੀ ਹੈਗੀ ਹੈ, ਯਾਨੀ ਕਿ ਥੋੜਾ ਜਿਹਾ ਇੰਜਨ ਤੋਂ ਚਾਰਜ ਵੀ ਹੋਣਾ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਤਿੰਨ ਤਰ੍ਹਾਂ ਦੇ ਹਾਈਬ੍ਰਿਡ ਹੁੰਦੀਆਂ ਨੇ, plug in hybrid, normal hybrid ਤੇ ਆਪਣੀ ਇੱਕ ਹੋਰ ਤੀਸਰੀ ਹੋਰ ਹਾਈਬ੍ਰਿਡ ਹੁੰਦੀ ਹੈ mild hybrid, right?
ਹਾਂਜੀ। okay. ਹਾਂਜੀ।
Mild hybrid ਇਹ ਹੁੰਦੀ ਹੈ ਵੀ ਜਿਵੇਂ ਮੰਨ ਲੈ ਮਾਈਲਡ ਇਹ ਹੁੰਦਾ ਵੀ ਜਦੋਂ ਪਿਕਅਪ ਕਰਨੀ ਹੈ ਗੱਡੀ ਨੇ, ਪਿਕਅਪ ਫੜਨੀ ਹੈ, ਉਦੋਂ ਥੋੜੀ ਜਿਹੀ ਉਹਨੇ ਹਾਈਬ੍ਰਿਡ ਹੋ ਜਾਣੀ ਹੈ, ਉਹ ਮਾਈਲਡ ਹਾਈਬ੍ਰਿਡ ਹੁੰਦੀ ਹੈ।
ਹਾਂ ਹਾਂ। ਓਕੇ।
ਇੱਕ ਨਾਰਮਲ ਹਾਈਬ੍ਰਿਡ ਹੁੰਦੀ ਹੈ ਵੀ 40 ਤੱਕ ਚੱਲਣਾ ਉਹਨੇ, ਉਸ ਤੋਂ ਬਾਅਦ ਉਹਨੇ ਉੱਤੇ ਹੋ ਜਾਣਾ ਆਪਣਾ ਇੰਜਨ ਤੇ ਹੋ ਜਾਣਾ, 40 ਤੱਕ ਉਹਨੇ ਲੋਕਲ ਉਹਦੇ ਤੇ ਰਹਿਣੀ ਹੈਗਾ, ਰਾਈਟ?
ਮੈਨੂੰ ਤੇ ਆ ਤੁਹਾਡੀ ਪਲੱਗ ਇਨ ਹੈ ਨਾ, ਇਹ ਤਾਂ ਮੈਨੂੰ ਤਾਂ ਬਹੁਤ ਵਧੀਆ ਸਿਸਟਮ ਲੱਗਾ ਇਹਦਾ ਤੇ।
ਹਾਂ, ਇਹ ਪਲੱਗ ਇਨ ਹਾਈਬ੍ਰਿਡ। ਹਾਂ, ਪਲੱਗ ਇਨ ਹਾਈਬ੍ਰਿਡ ਇੱਕ ਥੋੜੀ ਜਿਹੀ ਇਹਨਾਂ ਦੀ ਪ੍ਰੋਬਲਮ ਹਰੇਕ ਗੱਡੀ ਦੀ ਹੈਗੀ ਹੈ, ਜਿਹੜੀ ਇਲੈਕਟ੍ਰੀਕਲ ਗੱਡੀ ਹੈਗੀ ਹੈ ਸਰਦੀ 'ਚ।
ਹਾਂ।
ਜੇ ਮੰਨ ਲੈ ਹੁਣ ਇਹ 70 ਕਿਲੋਮੀਟਰ 'ਚ ਕੱਢਦੀ ਹੈ ਇੱਕ ਚਾਰਜਿੰਗ ਫੁੱਲ ਕਰੇ ਤੋਂ, ਤਾਂ ਇਹਨੇ ਸਰਦੀਆਂ 'ਚ 42 ਕਿਲੋਮੀਟਰ ਤੇ ਆ ਜਾਣਾ, 42 ਕਿਲੋਮੀਟਰ ਤੇ ਆ ਜਾਣਾ ਆਪੀ।
ਓਕੇ। ਹਾਫ ਹੀ ਘਟਾ ਦਿੰਦਾ ਨੀਅਰ ਅਬਾਊਟ।
ਜਾਣੀ ਕਿ ਹਰੇਕ ਚੀਜ਼ ਘੱਟ ਦਿੰਦੀ ਹੈ ਵੀ ਬੈਟਰੀ ਵਾਲੀ ਬਹੁਤ ਘੱਟ ਹੋਣ ਲੱਗ ਜਾਂਦੀ ਹੈ।
ਹਾਂ।
ਵੀ ਸਰਦੀਆਂ 'ਚ ਇਹ ਵੱਧ ਐਵਰੇਜ ਦਿੰਦੀ ਹੈ ਤੇ ਸੌਰੀ ਗਰਮੀਆਂ 'ਚ ਵੱਧ ਐਵਰੇਜ ਦਿੰਦੀ ਹੈ ਤੇ ਸਰਦੀਆਂ 'ਚ ਇਹ ਘੱਟ ਐਵਰੇਜ।
ਘੱਟ ਦਿੰਦੀ ਹੈ।
ਜਦੋਂ ਸਨੋ 'ਚ ਹੁੰਦਾ ਹੈ, ਹੋਰ ਹੁੰਦਾ ਹੈ, ਉਦੋਂ ਥੋੜੀ ਜਿਹੀ ਵੱਧ ਪ੍ਰੋਬਲਮ ਆਉਂਦੀ ਹੈ।
ਵੈਸੇ ਹੋਰ।
ਪਰ ਇਹ ਕਾਰਾਂ ਹੈ ਮਹਿੰਗੀਆਂ ਨੇ, ਹਨਾ?
ਹਾਂ, ਕਾਫੀ ਮਹਿੰਗੀਆਂ ਕਾਰਾਂ।
ਇਹ ਬਾਈ ਦੱਸ ਰਿਹਾ ਕਿ ਇਹ 1 ਲੱਖ ਤੋਂ ਪਲੱਸ ਹੈ ਕਾਰ ਜਿਹੜੀ ਇਹਨਾਂ ਲਈ ਹੋਈ ਹੈ। ਤੇ ਪਰ ਇੰਡੀਆ ਦੇ ਵਿੱਚ ਹੁਣ ਇਹਨਾਂ ਰੇਟ ਉਹਨਾਂ ਦਾ ਟੁੱਟ ਰਿਹਾ ਕਾਰਾਂ ਦਾ, ਉਹ ਕੀ ਚੱਕਰ ਹੋ ਸਕਦਾ?
ਕੀ ਪਤਾ ਭਾਈ ਉੱਥੇ ਹੁਣ ਮਾਰਕੀਟ।
8-8 10-10 ਲੱਖ ਰੁਪਇਆ ਰੇਟ ਟੁੱਟ ਗਿਆ ਹਾਈਬ੍ਰਿਡ ਕਾਰਾਂ ਦਾ।
ਅੱਛਾ, ਕੀ ਪਤਾ ਲੱਗਦਾ ਹੁਣ।
ਹਾਂ।
ਅਸਲ ਪਤਾ ਕੀ ਗੱਲ ਹੈਗੀ ਆ, ਆਪਣੇ ਉਰੇ ਹੁਣ ਹਾਈਵੇ ਨੇ, ਰਾਈਟ?
ਹਾਂਜੀ।
ਉਰੇ ਤੈਨੂੰ ਲਾ ਲੈ ਵੀ ਤੂੰ 100 ਕਿਲੋਮੀਟਰ ਵੀ ਜਾਣਾ, 20 ਮਿੰਟ ਚ ਪਹੁੰਚ ਜਾਏਗਾ, 25 ਮਿੰਟ ਚ ਪਹੁੰਚ ਜਾਏਗਾ, ਹਨਾ? ਅਜੇ ਆਪਾਂ ਨੂੰ ਪ੍ਰੋਪਰ ਪੂਰੀ ਤਰ੍ਹਾਂ ਮੇਰੇ ਹਿਸਾਬ ਚ ਲੋਕਾਂ ਨੂੰ ਹਾਈਬ੍ਰਿਡ ਦਾ ਪਤਾ ਹੀ ਨਹੀਂ ਹੈਗਾ ਵੀ ਉਹ ਪ੍ਰੋਪਰ ਹਾਈਬ੍ਰਿਡ ਹੁੰਦੀ ਕੀ ਹੈ, ਰਾਈਟ?
ਹੂੰ ਹੂੰ ਨਹੀਂ, ਮੈਂ ਹੁਣ ਕੋਈ ਸਾਰਾ ਦਿਨ ਕਾਰਾਂ 'ਚ ਹੀ ਰਹਿੰਦੇ ਆ, ਮੈਨੂੰ ਨਹੀਂ ਪਤਾ ਹੈਗਾ, ਮੈਂ ਐਵੇਂ ਆਖਾਂ।
ਹਾਂ, ਉਹੀ ਤਾਂ ਹੈ ਵੀ ਪ੍ਰੋਪਰ ਹਾਈਬ੍ਰਿਡ ਦਾ ਪਤਾ ਨਹੀਂ ਹੈਗਾ।
ਪਤਾ ਨਹੀਂ ਹੈਗਾ।
ਉਰੇ ਚੀਜ਼ਾਂ ਇਹ ਜ਼ਰੂਰੀ ਨੇ।
ਹਾਂ, ਤੁਹਾਡੇ।
ਉਰੇ ਮੰਨ ਲੈ ਵੀ ਗੈਸ ਵੈਸੇ ਵੀ ਸਸਤੀ ਹੈਗੀ ਆ, ਪਰ ਜੇ ਹੁਣ ਮੰਨ ਲੈ ਵੀ ਆਪਾਂ ਜੇ 300-400 ਦੀ ਦਿਹਾੜੀ ਲਾ ਕੇ $100 ਦੀ ਗੈਸ ਪਵਾ ਲਈ, ਫਿਰ ਉਹਦਾ ਫਾਇਦਾ ਵੀ ਨਹੀਂ ਹੈਗਾ।
ਹੂੰ। ਬਿਲਕੁਲ।
ਠੀਕ ਹੈ, ਜੇ 400 ਦੀ ਦਿਹਾੜੀ ਪੈਂਦੀ ਹੈ ਤਾਂ ਮੇਰੇ ਹਿਸਾਬ 'ਚ 30-40 ਕੁ ਡਾਲਰ ਦੀ ਗੈਸ ਖਾਂਦੀ ਹੈ, 40 ਕੁ ਡਾਲਰ,
ਫਿਰ ਤਾਂ ਬਹੁਤ ਬੱਚਤ ਹੈ।
ਯਾਨੀ ਕਿ ਇੱਕ ਟੈਂਕੇ ਦਾ 900 ਕਿਲੋਮੀਟਰ ਕੱਟ ਜਾਂਦਾ ਹੈ। ਮੈਂ 90 ਕੁ ਡਾਲਰ ਦਾ ਭਰਾਉਣਾ, 90 ਕੁ ਡਾਲਰ ਦਾ, ਹਾਂ, 90 ਕੁ ਡਾਲਰ ਦਾ ਭਰਾਉਣਾ ਪੂਰੀ ਇਹਦੀ ਟੈਂਕੀ 90 ਕੁ ਡਾਲਰ ਦੀ ਭਰੀ ਜਾਂਦੀ ਹੈ।
ਓਕੇ। ਠੀਕ ਹੈ।
ਤੇ ਆਹ ਏਅਰਪੋਰਟ ਆ ਗਿਆ ਇੱਧਰ ਸਾਰਾ।
ਮੈਂ ਜਿੱਧਰੋਂ ਜਾਂਦਾ ਵਾਂ ਇਹ ਕਰਾਫਟ ਤੋਂ ਨਾ, ਮੈਨੂੰ ਇੱਥੇ ਹੀ ਖੜੇ ਮਿਲਦੇ, ਚਾਰ ਸਵੇਰੇ ਘੁਮਾ ਦਿੰਦੇ ਤੁਸੀਂ।
ਆ ਆਹ ਦੇ ਆ ਉੱਤਰ ਗਿਆ।
ਕੱਲ ਨੂੰ ਆਪਾਂ ਵੀ ਉੱਡ ਜਾਣਾ ਇਸ ਟਾਈਮ। ਇਸ ਟਾਈਮ ਫਲਾਈਟ 'ਚ ਹੀ ਹੋਵਾਂਗੇ 12 ਵਜੇ, ਸਵਾ ਸਵਾ ਸਾਢੇ ਕੁ 12 ਵਜੇ।
ਕਿੰਨੇ ਵਜੇ ਫਲਾਈਟ? 12:30 ਵਜੇ।
ਹਾਂਜੀ।
ਇਹ ਸਿੱਧਾ ਸਾਊਥ, ਇਹ ਉੱਧਰ ਲੰਘ ਗਿਆ ਆਪਣਾ, ਉਹਦਾ ਕੀ ਲੈ ਉੱਧਰ ਟੋਰਾਂਟੋ ਨੂੰ।
ਓਕੇ।
ਆ ਜਿਹੜਾ ਬਰੈਂਪਟਨ ਨੂੰ 401 ਹੋ ਗਿਆ, ਇਹ ਪੂਰਾ ਤਾਂ ਹੀ ਭੀੜ ਹੋ ਰਹੀ ਹੈ ਨਾ ਉਰੇ, ਸਟਕ ਹੋਏ ਤੇ।
ਹੂੰ। ਕਈ ਵਾਰ ਤਾਂ ਜਾਮ ਕਾਫੀ ਲੱਗ ਜਾਂਦਾ ਤੇ ਨਾ।
ਹਾਂ, ਇਹਨਾਂ ਦੇ ਗੱਡੀਆਂ ਦੀ ਹੋਰ ਵੀ ਹੈ ਨਾ, ਜਿਵੇਂ ਮੰਨ ਲੈ ਮੇਰਾ ਕਿਸੇ ਪਾਸੇ ਧਿਆਨ ਹੈ, ਹੋਰ ਹੈ ਜਾਂ ਕੁਝ ਵੀ ਹੈ, ਇਹਨੇ ਤੈਨੂੰ ਮੈਂ ਦਿਖਾਊਂਗਾ ਜੇ ਕਿਤੇ ਹੋਇਆ ਨਹੀਂ।
ਹਾਂਜੀ।
ਜਿਵੇਂ ਮੇਰਾ ਧਿਆਨ ਕਿਸੇ ਪਾਸੇ ਹੋਰ ਹੈ, ਮੈਂ ਬ੍ਰੇਕ ਨਹੀਂ ਮਾਰੀ, ਇਹਨੇ ਉਹ ਬੋਲਣ ਲੱਗ ਜਾਣਾ।
ਓਕੇ।
ਪਹਿਲਾਂ ਅਲਾਰਮ ਦੇਣਾ, ਅਲਾਰਮ ਦੇਤਾ, ਤੁਸੀਂ ਨਹੀਂ ਬ੍ਰੇਕ ਮਾਰਦੇ, ਇਹਨੇ ਆਪ ਹੀ ਥਾਂ ਤੇ ਜਾਮ ਹੋ ਗਿਆ।
ਹਾਂਜੀ। ਓਕੇ।
ਵੀ ਜਿਵੇਂ ਮੰਨ ਲੈ ਕਈ ਵਾਰ ਆਪਣਾ ਧਿਆਨ ਇੱਧਰ ਹੋ ਗਿਆ, ਇੱਧਰ ਹੋ ਗਿਆ, ਮੂਹਰੇ ਆਪਣੇ ਸਟਕ ਹੋਈ ਪਈ ਹੈ ਚੀਜ਼, ਇਹਨੇ ਪਹਿਲਾਂ ਅਲਾਰਮ ਦੇਣਾ ਦੱਬ ਕੇ ਪੂਰਾ।
ਹਾਂਜੀ।
ਜੇ ਤੁਸੀਂ ਨਹੀਂ ਬ੍ਰੇਕ ਮਾਰਦੇ ਤਾਂ ਆਪੇ ਬ੍ਰੇਕ ਮਾਰਦਾ ਵੀ, ਜਾਣੀ ਕਿ ਆਪਾਂ ਨੂੰ ਬ੍ਰੇਕ ਮਾਰਨਾ।
ਹੂੰ।
ਪਰ ਇਹ ਹੈਗਾ, ਇਹ 'ਚ ਐਕਸੀਡੈਂਟ ਦੇ ਚਾਂਸ ਵੀ ਜ਼ਿਆਦਾ ਹੁੰਦੇ ਨੇ। ਜਦੋਂ ਇੱਕਦਮ ਇਹਨੇ ਬ੍ਰੇਕ ਮਾਰਨੀ ਹੈ ਤਾਂ ਫਿਰ ਪਿੱਛੋਂ ਆ ਕੇ, ਉਰੇ ਇੱਕ ਚੀਜ਼ ਰੂਲ ਹੋਰ ਵੀ ਹੈ,
ਕਿੱਦਾਂ?
ਪਿੱਛੋਂ ਲਿਆ ਕੇ ਕੋਈ ਵੀ ਕੁਛ ਮਾਰੇ ਤਾਂ ਜ਼ਿੰਮੇਵਾਰੀ ਪਿੱਛੇ ਵਾਲੇ ਦੀ ਹੈ।
ਹਾਂ, ਪਿੱਛੇ ਵਾਲੇ ਦੀ, ਹਾਂ, ਦੱਸਦੇ ਸਨ ਇੱਥੇ ਕਿ ਪਿੱਛੇ ਵਾਲਾ ਮਾਂਜਿਆ ਜਾਂਦਾ।
ਹਾਂ, ਪਿੱਛੇ ਵਾਲਾ ਮੰਨਿਆ ਜਾਂਦਾ। ਘੱਟੋ ਘੱਟ 2 ਤੋਂ 3 ਗੱਡੀਆਂ ਗੈਪ ਦੱਸ ਦਿੰਦੇ ਨਾ ਉਰੇ ਵੀ ਤੁਸੀਂ 2 ਤੋਂ 3 ਗੈਪ ਉਹ ਰੱਖੋ
ਹਾਂ ਹਾਂ। ਤੇ ਆਪਣਾ ਪਿੱਛੇ ਵਾਲੇ ਨੂੰ ਜੁਰਮਾਨਾ ਠੋਕਦਾ ਨਾ, ਆਪਣੇ ਅੱਗੇ ਵਾਲੇ ਨੂੰ ਕਿ ਤੂੰ ਸਾਡੇ ਅੱਗੇ ਬ੍ਰੇਕ ਕਿਉਂ ਮਾਰੀ।
ਜਾਂ ਪਿੱਛੇ ਵਾਲੇ ਨੂੰ। ਹਾਂ, ਆਪਣੇ ਉਲਟਾ ਵੀ ਤੂੰ ਆ ਸਾਡੇ ਅੱਗੇ ਬ੍ਰੇਕ ਕਿਉਂ ਮਾਰੀ।
ਆਪਣੇ ਉਲਟਾ ਹੈ, ਆਪਣੇ ਉਲਟਾ।
ਉਰੇ ਇਹ ਹੈਗਾ ਵੀ ਅੱਗੇ ਵਾਲਾ ਚਾਹੇ ਜਿੱਥੇ ਮਰਜ਼ੀ ਬ੍ਰੇਕ ਮਾਰਦੇ, ਤੁਸੀਂ ਪਿੱਛੇ ਵਾਲੇ ਨੇ ਦੇਖਣਾ ਹੈ ਵੀ ਉਹ ਚਾਹੇ ਉਹ ਕੁਛ ਵੀ ਤੂੰ ਚੜ, ਹਾਂ, ਵੀ ਘੱਟੋ ਘੱਟ ਡੇਢ ਤੋਂ,
ਹਾਂ। ਪਿੱਛੇ ਵਾਲੇ ਦੇਖਣਾ ਹੈ। ਤੂੰ ਉਹਦੇ ਉੱਤੇ ਕਿਉਂ ਚਾੜ ਕੇ ਲਈ ਆਉਂਦਾ। ਵੈਸੇ ਸਹੀ ਰੂਲ ਦਾ ਇਹੀ ਹੈ।
ਹਾਂ ਯਾ ਵੀ ਤੂੰ ਪਿੱਛੋਂ ਉਰੇ ਗੈਪ 'ਚ, ਜਿਵੇਂ ਹੁਣ ਮੰਨ ਲੈ ਆਪਾਂ ਪੇਪਰ ਦਿੰਨੇ ਹੈਗੇ ਹਨਾ, ਤਾਂ ਪੇਪਰ 'ਚ ਵੀ ਦੱਸਦੇ ਨੇ ਵੀ ਤੁਸੀਂ ਘੱਟੋ ਘੱਟ ਦੋ ਤੋਂ ਤਿੰਨ ਗੱਡੀਆਂ ਦਾ ਗੈਪ ਰੱਖੋ।
ਹਾਂਜੀ।
ਪਰ ਆਪਾਂ ਜਿਹੜੇ ਹੁਣ ਆਪਾਂ ਪੰਜਾਬ 'ਚ ਇੰਡੀਆ 'ਚ ਚਲਾਈ ਹੋਈ ਹੈ,
ਮੈਂ ਨਾ ਕਿ ਵੀਰੇ ਆਪਣੇ ਉੱਥੇ ਮਾੜਾ ਜਿਹਾ ਕੋਈ ਪਿੱਛੋਂ ਲੱਗ ਗਿਆ ਨਾ ਆ ਕੇ ਬੰਪਰ ਨਾਲ ਵੀ, ਆਪਾਂ ਆਪਣੀ ਗੱਡੀ ਸੜਕ ਦੇ ਵਿਚਾਲੇ ਰੋਕ ਦਿੰਨੇ ਆ, ਠੀਕ ਆ, ਆ ਕੇ ਉਹਦੇ ਲੱਖਾਂ ਕੱਢੀ ਤਾਂ ਕਿ ਪਹਿਲੇ ਫਿਰ ਆਪਣੀ ਗੱਡੀ ਦੇਖੀ ਦੀ ਕਿੰਨੀ ਕੁ ਵੱਜ ਗਈ ਹੈ, ਫਿਰ ਉਹਦੀ ਤਾਕੀ ਨੂੰ ਖੋਲੀ ਤਾਂ ਨਿਕਲ ਬਾਹਰ ਬਾਈ।
ਹਾਂ, ਕਿੰਨੇ ਕੁ ਵਾਰ ਹੁਣ ਦੇਖ ਆਪਣੇ ਵਾਲੀ ਜਿਹੜਾ ਤਾਂ ਨਵਾਂ ਪਹਿਲਾਂ ਇੰਡੀਆ ਨਹੀਂ ਗੱਡੀ ਚਲਾਈ, ਜਿਹੜਾ ਉਰੇ ਆ ਕੇ ਚਲਾਉਂਦਾ ਹੈ ਨਾ, ਉਹ ਵਧੀਆ ਫੋਲੋ ਕਰ ਜਾਂਦਾ, ਵਧੀਆ ਸਿੱਖਦਾ, ਸਾਰਾ ਕੁਝ ਕਰਦਾ।
ਹਾਂਜੀ।
ਹੁਣ ਆਪਾਂ ਪੁਰਾਣੀ ਗੱਡੀ ਉੱਥੇ ਚਲਾਈ ਹੋਈ ਹੈ, ਆਪਾਂ ਗੈਪ ਰੱਖਦੇ ਨਹੀਂ, ਅਸੀਂ ਐਂ ਚੜ੍ਹ ਕੇ ਚਲ ਉਹਨੂੰ ਐਂ ਉੱਪਰ ਚੜ੍ਹ ਕੇ ਚਲਾਉਂਦੇ। ਅਰੇ ਟਰੱਕਾਂ ਦਾ ਆਪਸ ਵਿੱਚ ਗੈਪ ਦੇਖ ਕਿੰਨਾ ਹੈਗਾ ਦੋਨਾਂ ਦਾ, ਉਹਦੇ ਗੈਪ ਬਹੁਤ ਗੈਪ ਮੇਨਟੇਨ ਕਰਦੇ ਨੇ ਆਪਸ ਵਿੱਚ ਵੀ ਪਿੱਛੇ, ਹਾਂ ਪਿੱਛੇ ਤੇ ਇਹ ਗੈਪ ਇਹਨਾਂ ਨੂੰ ਰੱਖਣਾ ਪੈਂਦਾ।
ਹਾਂ, ਸਹੀ ਗੱਲ ਹੈ, ਬਹੁਤ ਬਹੁਤ ਗੈਪ। ਹਾਂ, ਤੇ ਸਾਡੇ ਉੱਤੇ ਚਾੜ ਦਿੰਦੇ ਨੇ।
ਅਸਲ ਮੈਂ ਹੁਣ ਕਿਤੇ ਦਾ ਵੀ ਆਪਾਂ ਮੈਪ ਪਾ ਲਓ, ਜੇ ਇਸ ਟਾਈਮ ਤਾਂ ਇਹਦਾ ਬਰੈਂਪਟਨ ਦਾ ਇੰਨਾ ਕੁ ਬੁਰਾ ਹਾਲ ਹੋ ਜਾਂਦਾ ਨਾ, ਜਿੱਥੋਂ ਮਰਜ਼ੀ ਵਗ ਜਾਓ ਸਾਰੀ ਜਾਮ ਜਾਮ।
ਹਾਂਜੀ। ਹੂੰ ਹੂੰ
ਇਸ ਟਾਈਮ ਤਾਂ ਮਨ ਨਹੀਂ ਕਰਦਾ ਹੈਗਾ ਵੀ ਗੱਡੀ ਚਲਾਈਏ।
ਸਹੀ ਗੱਲ ਹੈ।
ਏਅਰਪੋਰਟ ਦੇ ਆਲੇ ਦੁਆਲੇ ਮੈਂ ਤੁਹਾਨੂੰ ਦਿਖਾਉਣਾ, ਹੁਣ ਆਪਾਂ ਉਧਰ ਨੂੰ ਹੋਵਾਂਗੇ। ਲੈ ਟੋਰਾਂਟੋ ਦਾ ਪਾ ਲਈਏ ਆਪਾਂ ਮੈਪ।
ਕਾਫੀ ਦੂਰ ਹੈ ਆਪਣਾ ਸਟੋਰ।
ਕੀ ਸਟੋਰ ਤੇਰੇ ਘਰ ਦੇ ਕੋਲ ਹੀ ਹੈ ਜਮੀ।
ਅੱਛਾ, ਉਧਰ ਹੀ ਚਲਾ ਗਿਆ।
ਹਾਂ, ਪੂਰਾ ਤਾਂ ਜਿੱਧਰ ਮਰਜ਼ੀ ਨੂੰ ਮੈਂ ਇਹ ਦੇਖੋ ਟੋਰਾਂਟੋ,
ਹਾਂ, ਸਿਸਟਮ ਵਧੀਆ ਕਰਨ, ਬੰਦਾ ਫੋਨ ਤੇ ਦਿਆ ਤੇ ਚੱਕ ਲੈਂਦੇ ਉਧਰੋਂ।
ਟੋਰਾਂਟੋ ਉਹੀ ਦੇਖ ਕਿ ਕਿੰਨਾ ਦਾ ਹੋਊਗੇ,
ਜੀਪੀਐਸ। 4.5 ਕਿਲੋਮੀਟਰ।
34 ਕਿਲੋਮੀਟਰ 44 ਮਿੰਟ, ਰਾਈਟ।
44 ਮਿੰਟ 'ਚ। ਹਾਂਜੀ।
ਤੇ ਜਿਹੜਾ ਉਰੇ ਅਸਲ ਹੈਗਾ, ਜਿਵੇਂ ਆਪਾਂ ਵਿਦਆਊਟ ਜਾਮ ਦਾ ਹੀ ਹੈ, ਇਹ 34 ਕਿਲੋਮੀਟਰ 13 ਮਿੰਟਾਂ ਦਾ ਹੈ, 13 ਤੋਂ 14 ਮਿੰਟਾਂ ਦਾ।
ਓਕੇ।
ਇਹ ਸਾਲੇ ਨੇ ਬੰਦ ਕਿਉਂ ਕਰਤਾ?
ਇਹ ਰੋਡ ਕਿਤੇ ਕੰਸਟਰਕਸ਼ਨ ਦਾ ਚੱਲਦਾ ਹੋਣਾ ਇੱਥੇ।
ਪਤਾ ਨਹੀਂ ਕਾਹਦਾ ਬੰਦ ਕਰਤਾ। ਵੀ ਜਾਣੀ ਕਿ ਜਿਵੇਂ ਹੁਣ ਆਪਾਂ ਕਿਸੇ ਮੰਨ ਲੈ ਕਿਸੇ ਵੀ ਸਾਈਡ ਤੇ ਆਪਾਂ ਪਾਈਏ ਹਨਾ, ਨਾਰਥ ਯਾਰਕ ਨੂੰ ਜਾਂ ਕਿਸੇ ਵੀ ਆਸੇ ਪਾਸੇ ਜਾਣਾ ਆਪਾਂ ਨੇ ਹਨਾ, ਤਾਂ ਵਾਧੂ ਜਾਮ, ਬਹੁਤ ਮਾੜਾ ਹਾਲ ਹੈ।
ਹਾਂਜੀ।
ਇੱਕ ਇੱਕ ਕਿਲੋਮੀਟਰ ਦਾ ਟੋਰਾਂਟੋ 'ਚ 15-15 ਮਿੰਟ ਲੱਗਦੇ ਨੇ,
ਬੱਲੇ ਬੱਲੇ।
1 ਕਿਲੋਮੀਟਰ ਦੇ 15-15 ਮਿੰਟ।
ਕੁਛ ਕਰ ਰਹੇ ਨੇ ਲੱਗਦਾ ਉੱਥੇ ਨਾ।
ਐਕਸੀਡੈਂਟ ਹੋਇਆ ਹੋਊਗਾ, ਉਹ ਦੇਖ ਟਰੱਕ ਗਿਰਿਆ ਹੋਇਆ
ਹਾਂ, ਟਰੱਕ ਡਿੱਗਾ ਹੋਇਆ। ਯਾਰ, ਇੱਥੇ ਬੰਦੇ ਦੀ ਕਦਰ ਹੈਗੀ ਆ।
ਉਹ ਦੇ।
ਹਾਂ, ਉਹ ਥੱਲੇ ਡਿੱਗਾ ਪਿਆ ਨਾ। ਇਹ ਤੇ ਬੰਦੇ ਦੀ ਕਦਰ ਹੈਗੀ। ਕੱਲ ਕੋਈ ਪਤਾ ਨਹੀਂ ਕੋਈ ਨਸ਼ੇੜੀ ਸੀ ਡਿੱਗਾ ਸੀ ਕਿ ਕੋਈ ਵੈਸੇ ਕਿਸੇ ਨੂੰ ਸੜਕ ਤੇ।
ਹਾਂ
ਦੋ ਤਿੰਨ ਐਂਬੂਲੈਂਸਾਂ, ਪੁਲਿਸ ਦੀਆਂ ਗੱਡੀਆਂ, ਪਤਾ ਨਹੀਂ ਕਿੰਨਾ ਕੋਈ ਇਕੱਠਾ ਹੋਇਆ ਪਿਆ ਸੀ ਤਾਮ ਜਾਮ। ਉਹ ਹੈ ਸਾਡੇ ਫੋਨ ਕਰ ਕਰ ਮਰ ਜਾਓ, ਐਂਬੂਲੈਂਸ ਹੀ ਨਹੀਂ ਆਉਂਦੀ।
ਨਾ ਉਰੇ ਵੱਧ ਤੋਂ ਵੱਧ ਉਰੇ ਪਤਾ ਕੀ ਗੱਲ, ਹੋਰ ਚੀਜ਼ ਵੀ ਪਤਾ ਉਰੇ ਕੀ ਹੈ।
ਹਾਂਜੀ।
ਮੰਨ ਲੈ ਆਪਾਂ ਗੱਡੀ ਜਾ ਰਹੀ ਹੈ, ਰਾਈਟ, ਮਾੜੀ ਜਿਹੀ ਟੱਚ ਹੋ ਗਈ, ਕੁਝ ਵੀ ਨਹੀਂ ਹੋਇਆ ਹੈਗਾ, ਉਹਦੀ ਤੇਰੇ ਕੋਲ ਐਂਬੂਲੈਂਸ, ਉਹਦੇ ਕੋਲ ਤੇਰੇ ਫਾਇਰ ਵਾਲੀ ਗੱਡੀ, ਉਹਦੀ ਤੇਰੇ ਕੋਲ ਪੁਲਿਸ ਵਾਲੀ ਗੱਡੀ।
ਹੂੰ। ਹਾਂ, ਪੁਲਿਸ ਵਾਲੀ ਗੱਡੀ।
ਇਹ ਤੈਨੂੰ ਨਹੀਂ ਕੁਝ ਹੋਣਾ, ਤੇਰੇ ਇੰਸ਼ੋਰੈਂਸ ਨੂੰ $1200 ਦੀ ਪਹੁੰਚ ਜੂਗੀ, ਖਰਚਾ ਉਹਨਾਂ ਦਾ ਆਉਣ ਦਾ।
ਖਰਚਾ। ਅੱਛਾ।
ਹਾਂ, ਆਉਣ ਦਾ। ਉਰੇ ਇੱਕ ਚੀਜ਼ ਹੋਰ ਵੀ ਹੈ, ਮੰਨ ਲੈ ਤੇਰਾ ਇੰਸ਼ੋਰੈਂਸ ਨਹੀਂ ਹੈਗਾ, ਰਾਈਟ?
ਹਾਂ।
ਤੇਰੇ ਕੋਲ ਹੈਲਥ ਕਾਰਡ ਨਹੀਂ ਹੈਗਾ, ਇੰਸ਼ੋਰੈਂਸ ਨਹੀਂ ਹੈਗਾ, ਹੈਲਥ ਕਾਰਡ ਨਹੀਂ ਹੈਗਾ, ਤੈਨੂੰ ਐਮਰਜੈਂਸੀ ਹੋ ਗਈ, ਤੂੰ ਗਿਰ ਗਿਆ, ਕੁਝ ਵੀ ਹੋ ਗਿਆ, ਸੱਟ ਕਿਤੇ ਵੀ ਲੱਗੀ ਹਨਾ, ਤਾਂ ਤੈਨੂੰ ਨਾਲ ਦੀ ਨਾਲ ਪਹਿਲਾਂ ਪੈਸੇ ਨਹੀਂ ਤੈਨੂੰ ਪੁੱਛਣਗੇ ਇਹ, ਪਹਿਲਾਂ ਤੈਨੂੰ ਸਾਂਭਣਗੇ, ਸਾਰਾ ਕੁਝ ਕਰਨਗੇ, ਬਾਅਦ ਚ ਫਿਰ ਤੈਨੂੰ ਪਰਚਾ ਭੇਜ ਦੇਣਗੇ ਘਰੇ, ਲੈ ਵੀ ਹੁਣ ਤਾਰ ਤੂੰ ਇਹਨੂੰ ਵੀ ਠੀਕ ਹੋ ਗਿਆ।
ਹੂੰ। ਓਕੇ।
ਵੀ ਜਾਣੀ ਕਿ ਇਹ ਨਹੀਂ ਹੈਗਾ ਵੀ ਪੈਸੇ ਕਿਉਂ ਬੰਦਾ ਮਰਦਾ।
ਆਹੋ, ਸਹੀ ਗੱਲ ਹੈ, ਉਹ ਡਬਲ ਹਾਰਟ ਅਟੈਕ ਨਹੀਂ ਦਿੰਦੇ ਹੈਗੇ।
ਹਾਂ, ਡਬਲ ਹਾਰਟ ਅਟੈਕ ਨਹੀਂ ਦਿੰਦੇ ਹੈਗੇ। ਵੀ ਆਪਣੇ ਜਿਵੇਂ ਇੰਡੀਆ ਹੋ ਜਾਂਦਾ ਹੈ ਵੀ
ਆਪਣੇ ਤਾਂ ਬੰਦੇ ਵੀ ਪੈਸੇ ਕੋਲੋਂ ਮਰ ਜਾਂਦਾ ਯਾਰ ਉੱਥੇ।
ਪੈਸੇ ਕਿਉਂ ਮਰ ਜਾਂਦਾ ਹਨਾ, ਪਰ ਉਰੇ ਪੈਸੇ ਕਿਉਂ ਨਹੀਂ ਬੰਦਾ ਮਰਦਾ ਹੈਗਾ। ਉਰੇ ਬੰਦੇ ਨੂੰ ਪਹਿਲਾਂ ਸਾਂਭਦੇ ਨੇ, ਸਾਂਭ ਕੇ ਉਸ ਤੋਂ ਬਾਅਦ ਫਿਰ ਉਹਨੂੰ ਟੈਗ ਦਿੰਦੇ ਨੇ ਵੀ ਲਓ ਜੀ ਆਹ 500, 2000, 4000, 5000 ਡਾਲਰ ਦਾ ਜਿੰਨਾ ਕੁ ਵੀ ਹੁੰਦਾ ਹੈਗਾ।
ਸਹੀ ਗੱਲ ਹੈ।
ਤੇ ਆਹ ਹੁੰਦਾ ਉਰੇ ਤੈਨੂੰ ਮੈਂ ਦਿਖਾਵਾਂ।